ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ। ਤੜਕੇ ਉੱਠ ਚੱਕੀ ਚੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ। ਤੜਕੇ ਉੱਠ ਚੱਕੀ ਚੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ। ਮੱਥੇ ਵੱਟ ਪਾਏ ਬਿਨਾਂ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਮੱਥੇ ਵੱਟ ਪਾਏ ਬਿਨਾਂ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਡਿੱਗਦੀ ਢਹਿੰਦੀ ਵੀ ਤੁਰ ਪੈਂਦੀ, ਡਿੱਗਦੀ ਢਹਿੰਦੀ ਵੀ ਤੁਰ ਪੈਂਦੀ, ਥੱਕ ਟੁੱਟ ਹੋਈ ਚੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ। ਦਿਨ ਲੰਘਦਾ ਕਾਗ ਉਡਾਉਂਦੀ ਦਾ, ਲੁਕ ਛਿਪ ਕੇ ਔਸੀਆਂ ਪਾਉਂਦੀ ਦਾ। ਦਿਨ ਲੰਘਦਾ ਕਾਗ ਉਡਾਉਂਦੀ ਦਾ, ਲੁਕ ਛਿਪ ਕੇ ਔਸੀਆਂ ਪਾਉਂਦੀ ਦਾ। ਕੋਈ ਵੇਖੇ ਹਾਲ ਨਿਮਾਣੀ ਦਾ, ਛਮਕਾਂ ਨਾਲ ਰੂਪ ਹੰਢਾਉਂਦੀ ਦਾ। ਕੋਈ ਵੇਖੇ ਹਾਲ ਨਿਮਾਣੀ ਦਾ, ਛਮਕਾਂ ਨਾਲ ਰੂਪ ਹੰਢਾਉਂਦੀ ਦਾ। ਔਖੀ ਰਹਿੰਦੀ ਪਰ ਸਹਿ ਲੈਂਦੀ, ਔਖੀ ਰਹਿੰਦੀ ਪਰ ਸਹਿ ਲੈਂਦੀ, ਸਾਰੇ ਟੱਬਰ ਦੀ ਕੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ। ਨੈਣਾਂ ਵਿੱਚ ਨੀਰ ਸੁਕਾ ਲੈਂਦੀ, ਡਰਦੀ ਨਾ ਉੱਚੀ ਸਾਹ ਲੈਂਦੀ। ਨੈਣਾਂ ਵਿੱਚ ਨੀਰ ਸੁਕਾ ਲੈਂਦੀ, ਡਰਦੀ ਨਾ ਉੱਚੀ ਸਾਹ ਲੈਂਦੀ। ਦਿਨ ਭਾਗਾਂ ਭਰਿਆ ਕਦੀ ਕਦੀ ਜਦ ਭੁੱਲ ਕੇ ਸੱਸ ਬੁਲਾ ਲੈਂਦੀ। ਦਿਨ ਭਾਗਾਂ ਭਰਿਆ ਕਦੀ ਕਦੀ ਜਦ ਭੁੱਲ ਕੇ ਸੱਸ ਬੁਲਾ ਲੈਂਦੀ। ਜ਼ਖਮਾਂ ਦੇ ਹੁਣ ਹੌਲੀ ਹੌਲੀ, ਜ਼ਖਮਾਂ ਦੇ ਹੁਣ ਹੌਲੀ ਹੌਲੀ ਬਣਦੇ ਜਾਣ ਨਸੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜਾਲਮਾਂ ਵੇ, ਪੇਕੇ ਤੱਤੜੀ ਦੇ ਦੂਰ।